ਸੋ ਦਾਣਾ ਮੰਡੀ ਜਗਰਾਉਂ ਦੇ ਵਿੱਚ ਪਹੁੰਚੇ, ਜਿੱਥੇ ਕਿ ਇੱਕ ਪ੍ਰਵਾਸੀ ਮਜ਼ਦੂਰ ਦੀ ਕਿਸੇ ਨਾਲ ਲੜਾਈ ਹੋ ਚੁੱਕੀ ਆ। ਸੋ ਤੁਸੀਂ ਦੇਖ ਸਕਦੇ ਹੋ ਜਗਰਾਉਂ ਮੰਡੀ ਦੀਆਂ ਤਸਵੀਰਾਂ। ਜਗਰਾਉਂ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਇੱਕ ਮਜ਼ਦੂਰ ਸੀ, ਜਿਸ ਨੂੰ ਕਿ ਇੱਕ ਹੋਰ ਨੌਜਵਾਨ ਵੱਲੋਂ ਕਿਰਪਾਨਾਂ ਮਾਰ ਕੇ ਜ਼ਖਮੀ ਕੀਤਾ ਗਿਆ ਵਾ। ਸੋ ਤੁਸੀਂ ਦੇਖ ਸਕਦੇ ਹੋ ਫਿਲਹਾਲ ਹਜੇ ਇਕੱਠ ਹੋਇਆ ਵਾ ਤੇ ਇੱਥੇ ਹੁਣੇ ਮੁੰਡੇ ਨੂੰ ਸਿਵਲ ਹਸਪਤਾਲ ਜਗਰਾਉਂ ਲੈ ਕੇ ਜਾਇਆ ਜਾ ਰਿਹਾ ਵਾ ਤੇ ਪੁੱਛਾਂਗੇ ਤੁਹਾਨੂੰ ਕੀ ਗੱਲਬਾਤ ਹੋਈ ਆ, ਕਿਹਦੇ ਨਾਲ ਲੜਾਈ ਹੋਈ ਆ। ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਵੀ ਹੈ।
ਵੀਰੇ ਜੀ, ਕੀ ਹੋਇਆ ਸੀਗਾ ਇੱਥੇ ਜਗਰਾਉਂ ਦੇ ਵਿੱਚ ਮੰਡੀ ਦੇ ਵਿੱਚ?
ਟਰਾਲੀ ਲਾ ਅੱਧਾ ਤੂੰ ਦੱਸ ਵੀ ਕੀ ਹੋਇਆ।
ਹਾਂਜੀ, ਤੁਹਾਡੇ ਨਾਲ ਵੀ ਲੜਾਈ ਹੋਈ ਆ?
ਇਹਨਾਂ ਦੀ। ਹਾਂ, ਸਾਡੇ ਨਾਲ ਹੋਈ ਆ।
ਕੀ ਕਿਆ ਨਾਮ ਹੈ?
ਅਸੀਂ ਨਾ ਆਪ ਗਵਾਂਡੀਆਂ ਦਾ ਟਰਾਲੀ ਉੱਤੇ ਖੜਾ ਸੀਗਾ।
ਅੱਛਾ।
ਉਹ ਪੱਖਾ ਖਿੱਚ ਕੇ ਸਾਡੇ ਫਰਚੇ ਕਰਨ ਲੱਗਿਆ। ਮੈਂ ਕਿਹਾ ਸਾਡੀ ਟਰਾਲੀ ਆਉਂਦੀ ਆ, ਤੁਸੀਂ ਨਾ ਲਾਓ।
ਅੱਛਾ।
ਉਹਦੇ ਜਦ ਇਹਨਾਂ ਦੇ ਬੰਦਾ ਮੈਨੂੰ ਧੱਕਾ ਮਾਰਤਾ ਜੀ। ਜਦੋਂ ਸਾਡਾ ਮੁੰਡਾ ਗਿਆ, ਉਹਨੂੰ ਕਿਰਪਾਨ ਮਾਰਤਾ ਜੀ।
ਅੱਛਾ ਜੀ, ਕੌਣ ਸੀਗਾ?
ਇਹ ਪੰਜਾਬੀ ਬੰਦੇ, ਖਾਲਸਾ ਹੈਗਾ ਜੀ।
ਅੱਛਾ ਜੀ, ਕਿੱਥੇ ਉਹ ਉਹਨਾਂ ਨਾਲ ਢੇਰੀ ਲੱਗੀ ਸੀਗੀ?
ਉਹ ਕੰਮ ਕਰਦੇ ਉਹ ਕੰਮ ਕਰਦੇ ਹੋਰ ਦੁਕਾਨਾਂ ਤੇ ਨੇ।
ਅੱਛਾ ਜੀ, ਕੀ ਮਾਰਿਆ ਕੀ ਆ?
ਕਿਰਪਾਨ ਜੀ, ਕਿਰਪਾਨ ਹੈਗੀ।
ਸੋ ਤੁਸੀਂ
ਹਾਂ।
ਦੇਖ ਸਕਦੇ ਹੋ।
ਕੋਈ ਭਾਈ ਚਲੋ ਚਲੋ ਚੱਲ।
ਇੱਕ ਮਿੰਟ ਕਰ ਦਿਓ ਜੀ।
ਗੱਡੀ ਚ ਬਾਹਰ ਕੱਢਿਆ ਪਤਾ ਨਹੀਂ।
ਚਲੋ ਬੈਠਾ
ਕਿਵੇਂ ਜੀ? ਕਾਹਤੋਂ ਨਾ ਕਰੀਏ?
ਨਹੀਂ ਜੀ, ਕਰੋ ਜੀ ਵੀਡੀਓ ਕੋਈ
ਨਹੀਂ ਵਾਸਾ
ਕੀ ਗੱਲ ਹੋ ਗਈ ਜੀ? ਤੁਸੀਂ ਕਾਹਤੋਂ ਕਹਿੰਦੇ ਨਾ ਵੀਡੀਓ ਬਣਾਓ?
ਨਹੀਂ, ਤੂੰ ਕਦੋਂ ਦਾ ਵੀਡੀਓ ਕਰਨਾ ਤੂੰ?
ਕਿਹੜਾ ਗੁਆਂਢ ਤਾਂ ਹੈਗਾ ਪਾ।
ਨਹੀਂ, ਗਵਾਰ ਜਦ ਮੌਜੂਦ ਜ਼ਿੰਮੇਵਾਰ ਤੂੰ ਹੈਗਾ।
ਕੀ ਹੋਇਆ ਕੀ ਸੀ? ਤੁਸੀਂ ਬਾਈ ਜੀ ਕੌਣ ਹੋ?
ਨਹੀਂ, ਤੂੰ ਕੋ ਦਾ ਤੂੰ ਕਰਦਾ ਵੀਡੀਓ ਆ ਸਾਡੀ ਤੂੰ ਜ਼ਿੰਮੇਵਾਰ
ਕੌਣ ਦਾ ਬਾਬੂ ਹੈ?
ਕੀ ਹੋਇਆ ਸੀਗਾ? ਇਹ ਕਾਹਤੋਂ ਰੋਕਦੇ ਆ ਵੀਡੀਓ ਬਣਾਉਣ ਤੋਂ?
ਹੈ। ਇਹ ਖਾਸ ਬੰਦਾ ਹੁੰਦਾ ਤੇ ਤਾਂ ਕਰਕੇ ਰੋਕਦਾ ਹੈਗਾ।
ਅੱਛਾ ਜੀ, ਕੀ ਹੋਇਆ ਸੀਗਾ ਲੜਾਈ ਦਾ?
ਗੱਲ ਸੀਗਾ ਤੇ ਸਾਡੀ ਟਰਾਲੀ ਉੱਥੇ ਖੜੀ ਆ
ਹਾਂ।
ਅਰੇ ਤੋ ਬੇਟਾ ਮੈਂ ਕਰੀ
ਝੋਨੇ ਦੀ। ਇੰਨਾ ਦੀ ਟਰਾਲੀ ਆਇਆ ਤੇ ਪੱਖਾ ਲਾਉਣ ਲੱਗਿਆ ਸਾਡੇ ਜਗਤ। ਮੈਂ ਕਿਹਾ ਸਾਡੀ ਟਰਾਲੀ ਆਉਂਦੀ ਆ, ਇੱਕ ਖੜੀ ਆ।
ਹਾਂ,
ਕਹਿੰਦਾ ਪੱਖਾ ਲਾਉਂਦਾ। ਮੈਂ ਕਿਹਾ ਪੱਖਾ।
ਤੇ ਤੁਹਾਡੇ ਵੀ ਮਾਰੀਆਂ ਉਹਨਾਂ ਨੇ?
ਹਾਂ, ਸਾਡੇ ਵੀ ਮਾਰੀ ਆ ਦੇ ਆ ਦੇਖ ਲਓ।
ਅੱਛਾ ਜੀ।
ਤੇ
ਸੋ
ਹੈ ਤਾਂ ਪੀਰਾ ਮਾਰ ਲਗਾ ਉੱਪਰ ਲਗਾ।
ਵੀਰੇ ਜੀ, ਕੀ ਗੱਲ ਹੋਈ ਸੀ? ਤੁਸੀਂ ਦੱਸੋਗੇ ਮਾੜਾ ਜਿਹਾ? ਤੁਹਾਡੇ ਕੋਲ ਕੰਮ ਕਰਦੀ ਲੇਬਰ ਸਾਰੀ ਹੈ?
ਲੇਬਰ ਕੰਮ ਕਰਦੀ ਸੀ, ਸਾਡੇ ਮਾਲ ਆਣਾ ਸੀ।
ਦੇਖੋ ਜੀ।
ਸਾਡੇ ਮਾਲ ਆਣਾ ਸੀ ਇੱਥੇ। ਇਹ ਉਹਨੂੰ ਕਹਿਣ ਗਏ ਆ ਵੀ ਟਰੱਕ ਇੱਥੇ ਟਰਾਲੀ ਨਾ ਲਾਈ ਬਈ ਸਾਡਾ ਮਾਲ ਆਉਂਦਾ ਪਿਆ।
ਅੱਛਾ ਜੀ।
ਇਸ ਗੱਲ 'ਚ ਹੀ ਕੀ ਕੀ ਬਹਿਸ ਹੋਈ, ਮੈਂ ਅੰਦਰ ਸੀ, ਮੈਂ ਜਦੋਂ ਲੜਾਈ ਹੋਈ ਮੈਂ ਫਟਾਫਟ ਬਾਹਰ ਗਿਆ।
ਜੀ। ਸੋ ਇਸ ਹੋਰ ਦਾ ਨੀ ਕੋਈ ਕਾਰਨ ਇਸ ਚੀਜ਼ ਦਾ?
ਹੋਰ ਤਾਂ ਕੋਈ ਕਾਰਨ ਲੱਗਦਾ ਤਾਂ ਨਹੀਂ ਹੈਗਾ।
ਬਸ ਹਾਂ, ਉੱਥੇ ਜਿਹੜਾ ਦੂਜੇ ਜਿਹੜੀ ਲੜਾਈ ਹੋਈ ਸੀ ਉਹ ਕੌਣ ਸੀਗੇ? ਕਿੱਥੋਂ ਰਹਿਣ ਵਾਲੇ ਸੀਗੇ?
ਉਹ ਹੈ ਰਹਿਣ ਦੇ ਤਾਂ ਪਤਾ ਨਹੀਂ ਹੈ, ਕੰਮ ਨਾਲ ਦੇ ਕਰਦੇ ਸੀ।
ਅੱਛਾ, ਨਾ ਉਹ ਲੇਬਰ ਸੀਗਾ ਕਿ ਮਤਲਬ ਲੇਬਰ ਵਾਲੇ ਸੀ ਉਹ ਵੀ?
ਲੇਬਰ ਵਾਲੇ
ਹਾਂਜੀ।
ਅੱਛਾ ਜੀ, ਮੈਂ ਕਿਹਾ ਸ਼ਾਇਦ ਆਮ ਪ੍ਰਵਾਸੀ। ਸੋ ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਲਿਆਇਆ ਜਾ ਰਿਹਾ ਵਾ ਗੱਡੀ ਦੇ ਵਿੱਚ, ਤੇ ਬਾਕੀ ਦੇਖਦੇ ਹਾਂ ਇਸ ਘਟਨਾ ਦੇ ਪਿੱਛੇ ਕੀ ਕਾਰਨ ਸੀਗਾ, ਕਾਹਤੋਂ ਇਹ ਲੜਾਈ ਹੋਈ ਸੀ। ਅੱਛਾ ਜੀ।
ਕਿਰਪਾਨ ਨਾਲ ਵੜਿਆ ਹੈ, ਉਹ ਕਿਰਪਾਨ ਨਾਲ ਰਮੇਸ਼ ਦਾ ਉਹਦੇ ਨਾਲ ਮਾਰਿਆ ਹੈ।
ਜੀ।
ਕਿਰਪਾਨ ਨਾਲ ਵੱਢੇ है जी। बताओ, आज एक बंदा को मार दिया, कल और बंदे को क्या करेंगे? हम लोग पंजाब में नहीं आएंगे तो कैसे काम होगा बताओ?
ਇਸ ਅਸੀਂ ਬਿਹਾਰ ਤੇ ਆਪਦਾ ਪਿੰਡ ਦਾ ਕੰਮ ਕਰਨੇ ਵਾਸਤੇ ਇਹਨੂੰ ਵੱਢੂਗਾ ਤਾਂ ਬੰਦੇ ਕਿਵੇਂ ਆਊਗਾ ਬਤਾਓ ਸਰਦਾਰ ਜੀ?
हम लोग गरीब माँ आए हुए हैं।
ਆਪਦਾ ਪਿੰਡ ਹੈਗਾ, ਅਸੀਂ ਤਾਂ ਪਰਦੇਸੀ ਬੰਦੇ ਹੈਗਾ।
ਗਾਲੀ ਗਲੋਚ ਹੋਇਆ ਸੀ ਵੈਸੇ ਹੀ ਹੋ?
ਨਹੀਂ, ਐਸੇ ਹੀ ਮਾਰਾ ਬੰਦੇ को।
ऐसे मारा क्यों? क्यों मारा?
ਜਿਹੜਾ ਹੁਕਮ ਬੰਦੇ ਸਾਡੇ ਮਾਲਕ ਨੂੰ ਕਿਸੇ ਨੂੰ ਕਹਦੇ ਇੱਥੇ ਮਨਾ ਕਰਦੇ, ਇੱਥੇ ਮਾਲ ਨਾ ਝੋਨਾ ਨਾ ਲਾਇਓ। ਅਸੀਂ ਇੰਨਾ ਹੀ ਗੱਲ ਕਿਹਾ ਬਾਈ ਇੱਥੇ ਝੋਨਾ ਨਾ ਲਾਇਓ, ਇੰਨੀ ਹੀ ਗੱਲ ਤੇ ਕਿਰਪਾਨ ਖਿੱਚ ਕੇ ਵੱਢਤੀ ਭੈਣ ਜਦੋਂ ਤੂੰ ਮੈਨੂੰ ਰੋਕਣ ਵਾਲੇ ਕੌਣ ਹੁੰਦੇ ਆ?
ਉਹ ਮਤਲਬ ਉਹਨਾਂ ਦੇ ਕੰਮ ਕਰਦੇ ਸੀ ਉਹ ਵੀ?
ਆਹੋ, ਉਹਨਾਂ ਦਾ ਕੰਮ ਕਰਦੇ।
ਉਹ ਦੂਸਰਾ ਫਰਸ਼ ਤੇ ਆ, ਅਸੀਂ ਦੂਸਰਾ ਫਰਸ਼ ਤੇ ਹੈਗੇ।
ਅੱਛਾ।
ਗਵਾਂਢੀਆ ਹੈਗਾ ਬਾਬੂ।
ਉਹ ਬੰਦਾ ਕਿੱਥੇ ਆ ਹੁਣ?
ਉਹ ਸਾਹਮਣੇ।
ਉਹ ਸਾਹਮਣੇ ਬੈਠੇ ਆ।
ਚਸ਼ਮੇ ਵਾਲੇ, 50ਵੇਂ ਵਾਲੇ ਬਾਬੂ ਕੋ ਬਤਾ ਇਹਨੂੰ ਭੱਜੋ, ਉਹਨੂੰ ਭਜਾਤਾ।
ਉਹਦਾ ਵੀ ਬਾਬੂ ਕੁਝ ਨਹੀਂ ਬੋਲਿਆ, ਬੋਲਾ ਚਲੋ ਅਸੀਂ ਗਲਤੀ ਮੰਨ ਲੇਗਾ।
ਉਹ ਕਿਹਦਾ ਵਾ ਜਿਹੜਾ ਕਿਹਦੇ ਫੜ ਕਿਹਦਾ ਵਾ ਉਹ?
ਪੁੱਛੋ ਫਿਰ।
ਫੜ ਤਾਂ ਮਾਲੂਮ ਨਹੀਂ ਹੈ। ਉਹ ਕਿਹੜਾ ਫਰਸ਼ ਗਿਆ? ਇਹ ਬਾਤ
16 ਨੰਬਰ ਦਾ ਬਹੁਤ ਲੈ ਗਿਆ।
16 ਨੰਬਰ ਦੁਕਾਨ ਆ ਬਾਬੂ, ਪੁਰਾਣੀ ਕੀਤੀ ਹੈ।
16 ਨੰਬਰ ਦੁਕਾਨ ਹੈਗਾ ਉਹਦਾ।
ਅੱਛਾ।
ਅਸੀਂ ਤਾਂ ਨਵੇਂ ਨਵੇਂ ਆਈ ਸਾਲ ਨਵੇਂ ਨਵੇਂ ਭਾਈ ਇਹਨੂੰ ਸੱਦਦੇ ਆ। ਆਈ ਸਾਲ ਨਵੇਂ ਨਵੇਂ, ਅੱਜ ਕੀ ਮੇਰਾ ਬੰਡ ਮਾਰ ਲਿਆ, ਕਿਸੇ ਹੋਰ ਨੂੰ ਸੱਦ ਲਊਗਾ, ਦੂਜੇ ਕਰੀ ਕਿਸੇ ਹੋਰ ਨੂੰ ਸੱਦ ਲਊਗਾ। ਆਹੀ ਕੰਮ ਹੁੰਦੇ ਆ।
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਦੀ ਕੀ ਅਸੀਂ ਇੱਥੇ ਕੋਈ ਪਲਾਟ ਖਰੀਦਣੀ ਹੈ? ਅਸੀਂ ਸਾਡਾ ਇਲਾਜ ਹੋ ਜਾਵੇ, ਅਸੀਂ ਹਿਸਾਬ ਹਿਸਾਬ ਲੈਣਾ, ਕਿਸੇ ਤੋਂ ਲੜਾਈ ਕਰਨੀ ਨਹੀਂ ਆ, ਅਸੀਂ ਕਮਾਉਣ ਵਾਸਤੇ ਆਏ ਆ ਬਾਬੂ।
ਨਹੀਂ, ਆਪਣਾ ਫੈਸਲਾ ਨਹੀਂ ਲਵੋ।
ਜੋ ਬੰਦਾ
ਇਹਦੀ ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਹਜੇ ਕੋਈ ਪੁਲਿਸ ਨਹੀਂ ਸੁਣੀ ਹੈ।
ਫੋਨ ਕੀਤਾ ਵਾ?
ਤੁਸੀਂ ਪੁਲਿਸ ਕੋਲੇ ਪਹੁੰਚੇ ਹੋ?
ਫੋਨ ਕੀਤਾ ਪੁਲਿਸ
ਵਾਲੇ ਬੰਦੇ ਕਿਹਾ
ਪਹੁੰਚੇ ਨਹੀਂ ਨਾ।
ਅੱਛਾ।
ਜੇ ਤੁਸੀਂ ਪਹੁੰਚੇ ਨਹੀਂ ਫਿਰ ਤੁਸੀਂ ਕਿਵੇਂ ਕਹਿ ਸਕਦੇ ਪੁਲਿਸ ਆਈ ਨਹੀਂ? ਤੁਸੀਂ ਪਹਿਲਾਂ ਇਹਨੂੰ ਕੰਪਲੇਂਟ ਕਰੋਗੇ ਫੇਰ ਹੀ ਪੁਲਿਸ ਪਹੁੰਚੇਗੀ। ਤੁਸੀਂ ਫੋਨ ਕੀਤਾ?
ਬਾਬੂ ਨੇ ਫੋਨ ਕੀਤਾ ਪੁਲਿਸ ਵਾਲੇ ਨੂੰ।
ਅੱਛਾ।
ਕਹਿੰਦਾ ਆਉਂਦਾ ਪੁਲਿਸ ਤਾਂ ਪਹਿਲਾਂ ਇਹਨੂੰ ਦਵਾਈ ਦਵਾਈ ਤਾਂ ਅਸੀਂ ਰੋਕਿਆ ਸੀਗਾ, ਅਸੀਂ ਮੀਡੀਆ ਆਊਗਾ ਫੇਰ ਹੀ ਪੁਲਿਸ ਆਊਗਾ, ਫੇਰ ਹੀ ਜਾਣ ਨੂੰ ਦੇਣਾ।
ਜੀ ਠੀਕ ਹੈ ਜੀ।
ਤਾਂ ਪਰ ਬਾਬੂ ਨਹੀਂ ਮੰਨਿਆ, ਮੈਂ ਕਿਹਾ ਚੱਲ ਇੱਕ ਨਹੀਂ ਆਇਆ ਤਾਂ ਇੱਕ ਨੂੰ ਆ ਗਿਆ।
ਚੱਲੇ ਉਹਦਾ ਵੀ ਪੁਲਿਸ ਬਣ ਜਾਵੇ।
ਕੋਈ ਬਸ ਕੇ ਸੱਟ ਵੱਜ ਗਿਆ ਗੋਡੇ ਤੇ ਕਾਫੀ ਜ਼ਿਆਦਾ, ਪਿਓ ਪੁੱਤਾਂ ਦੇ ਸੱਟ ਵੱਜੀ ਆ, ਉਹਨੂੰ ਹਸਪੀਟਲ ਦੇ ਵਿੱਚ ਲੈ ਗਏ ਆ, ਸਿਵਲ ਹਸਪਤਾਲ ਚ ਲੈ ਗਏ।
ਕੀ ਨਾਂ ਨੂੰ ਕੀ ਉਹਨਾਂ ਦਾ ਪਤਾ?
ਮੁਜ਼ੱਫਰ ਆ ਉਹਦਾ ਚੌਧਰੀ। ਇਹ ਅਰਜਨ ਦਾਸ ਵਿਜੇ ਕੁਮਾਰ ਦੀ ਦੁਕਾਨ ਤੇ ਹੈਗੇ ਜੀ, ਦੇਵਰਾਜ ਪ੍ਰਵਾਸੀ ਸੀਗੇ ਜਿਹੜੇ। ਪ੍ਰਧਾਨ ਜੀ ਕੀ ਆਉਂਦਾ?
ਕੀ ਨਾਂ ਸੀ ਇਹਦਾ ਜਿਹਦੀ ਦੁਕਾਨ ਤੇ?
ਸੱਟਾਂ ਵੱਜੀਆਂ ਜੀ ਤੇ ਅਰਜਨ ਦਾਸ ਵਿਜੇ ਕੁਮਾਰ, ਵਿਨੈ ਕੁਮਾਰ, ਅਰਜਨ ਦਾਸ ਵਿਨੈ ਕੁਮਾਰ।
ਲੈ ਗਿਆ ਉਹਨੂੰ ਬੰਦੇ
ਲੈ ਕੇ ਸਾક્ષੀ ਲੈ ਕੇ ਬੈਠ।
ਹਾਂਜੀ, ਹਾਂ, ਹੋ ਉਹ ਸਾਰੀ ਕੋਈ ਭਾਜੀ ਪੂਜੀ
ਉਹ ਬੰਦੇ ਨੂੰ ਇੱਕ ਕਾਲਜ
ਇਹ ਨਾ ਕਸਰ ਨਹੀਂ ਤੇ ਤੁਹਾਨੂੰ ਲੇਬਰ ਹੈ ਕਿੱਥੋਂ? ਸ਼ੇਰਪੁਰੇ ਦੀ ਲੇਬਰ ਹੈ।
ਜੰਦਾ ਤੁਝੇ ਕਿੰਨੇ ਨਾ ਕਿੱਥਾਂ ਨੇ।
ਇਹਨਾਂ ਦੀ ਸਾਰਾ ਲੈਣਾ ਸੀ।
I have various time I look German. I is kind of one of those places. The trust in is like what they take epic regulation. Sure.
ਮੁਜ਼ੱਫਰਾ ਤੇ ਉਹਦੇ ਮੁੰਡੇ ਦਾ ਨਾਂ ਕੀ ਆ ਵੀ?
ਤਬਰੇਜ਼।
ਹੈ?
ਤਬਰੇਜ਼।
ਪ੍ਰਵੇਸ਼।
ਤਬਰੇਜ਼, ਤਬਰੇਜ਼, ਤਬਰੇਜ਼।
ਤਬਰੇਜ਼।
ਹਾਂ, ਤਬਰੇਜ਼।
ਇਹ ਪਿਓ ਪੋਤੀ ਆ ਦੋਨੇ।
ਕਿਹਦਾ ਸਭ
ਇਹਨਾਂ ਸਾਨੂੰ
ਦੋਨੋਂ ਸੱਟ ਲੱਗੀ।
ਯਾਰ ਦੂਜੀ ਦੁਕਾਨ was my talk
ਦੂਜੇ ਕੀ ਨਾਂ ਕਹਿੰਦਾ?
ਨਾ ਨਾ।
ਸਰਜੀਤ ਸਿੰਘ ਵਾਲੀ ਕੰਪਨੀ।
The ਕਾਲੇ ਸਮਝੋ ਮੈਂ ਇਹਦੀ ਲੇਬਰ ਨੇ ਬਾਰੀ ਸੱਤ।
ਹਾਂਜੀ ਹਾਂਜੀ।
ਫਸਟ
ਆਸਾ ਲੈ ਗਿਆ, ਹਾਂ, ਪਹੁੰਚ ਗਏ ਹੁਣੇ।
ਕੋਈ ਆਪਣੇ ਬਾਸ ਦੀ ਟਰਾਲੀ ਸੀ ਇੱਥੇ, ਬੱਸ ਸੱਟ ਕਿੰਨੀ ਦਾ ਇਹਨਾਂ ਤੇ ਚੌਧਰੀ ਸਰਜੀਤ ਚੌਧਰੀ ਦਾ ਕੀ ਨਾਮ?
ਉਹ ਤਾਂ ਨਹੀਂ ਸੀ, ਉਹ ਤਾਂ ਚੌਧਰੀ ਤਾਂ ਹੈ ਨਹੀਂ ਸੀ ਇੱਥੇ, ਲੇਬਰ ਪੰਜਾਬੀ ਬੰਦੇ ਸੀਗੇ ਜੀ। ਹਾਂ, ਚੌਧਰੀ ਤਾਂ ਆਪ ਹੈ ਨਹੀਂ ਸੀ ਇੱਥੇ।
ਆਪ ਸ਼ੀਪੀ ਨਾਮ ਹੈ ਚੌਧਰੀ ਦਾ ਨਾਮ ਨਹੀਂ
ਹੈ ਭਾਈ ਮੇਰੀ ਸੁਣ
ਨੰਬਰ ਹੈ।
ਨਾਲ ਹੀ ਗਿਆ ਵਾਲੇ ਦਾ ਹੁਣ
ਨਾਲ ਹੀ ਗਿਆ।
ਨੰਬਰ ਦੇ ਦਿਓ ਕੀ ਨਾਮ ਸੀ?
ਉਹ ਕੰਮ ਤੋਂ।
ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਗੱਲ ਇਸ ਤਰ੍ਹਾਂ ਹੋਈ ਸੀ।
ਨਹੀਂ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਅੱਛਾ ਬੂਟਾ ਸਿੰਘ ਜੀ, ਕੀ ਗੱਲ ਹੋ ਗਈ ਜੀ?
ਤੇ ਗੱਲ ਇਸ ਤਰ੍ਹਾਂ ਹੋਈ, ਇੱਥੇ ਟਰਾਲੀ ਲਾਉਣ ਪਿੱਛੇ ਰੌਲਾ ਪਿਆ ਵਾ ਜੀ।
ਅੱਛਾ ਜੀ।
ਕੋਈ ਖਾਸ ਗੱਲ ਹੈ ਵੀ ਹੈ ਨਹੀਂ ਸੀਗੀ। ਇਹਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਕੇ ਇੱਕ ਬੰਦੇ ਨੇ ਪੱਥਰ ਚੱਕ ਲਿਆ ਮਾਰਨ ਨੂੰ ਤੇ ਉਹਨਾਂ ਨੇ ਕਿਰਪਾਨਾਂ
ਜਿਹੜਾ ਪ੍ਰਵਾਸੀ ਸੀਗਾ ਉਹਨੇ ਪਹਿਲਾਂ ਪੱਥਰ ਚੱਕਿਆ ਵਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਪੱਥਰ ਚੱਕਿਆ ਸੀ ਮਾਰਨ ਨੂੰ ਪੰਜਾਬੀ ਬੰਦੇ ਦੇ।
ਅੱਛਾ ਜੀ।
ਉਸ ਤੋਂ ਬਾਅਦ ਜੋ ਪੰਜਾਬੀ ਨਾਲ ਦੇ ਬੰਦੇ ਇਕੱਠੇ ਹੋ ਕੇ ਆ ਗਏ ਆ ਤੇ ਇੱਥੇ ਫਿਰ ਉਹ ਵੀ ਆ ਗਏ 15-20 ਬੰਦੇ, 10-15 ਬੰਦੇ, ਇਹੀ ਇਹਨਾਂ ਦੀ ਲੜਾਈ ਪੂਰੀ ਗਹਿ ਗੱਜ ਹੋਈ ਹੈ।
ਅੱਛਾ ਜੀ।
ਹਾਂਜੀ, ਗੱਲ ਕੁਛ ਵੀ ਇਹ ਨਹੀਂ ਸੀਗੀ, ਇੱਕ ਮਾਮੂਲੀ ਗੱਲ ਸੀਗੀ, ਟਰਾਲੀ ਲਾਉਣ ਪਿੱਛੇ ਰੌਲਾ ਪਿਆ ਇੱਥੇ, ਹੋਰ ਕੋਈ ਰੌਲਾ ਨਹੀਂ ਸੀਗਾ ਜੀ, ਕੋਈ ਖਾਸ ਗੱਲ ਹੈ ਨਹੀਂ ਸੀਗੀ। ਇਹੀ ਚੌਧਰੀ ਇੱਕ ਦੂਜੇ ਨਾਲ ਮਿਲ ਕੇ ਗੱਲ ਕਰ ਲੈਂਦੇ ਜਾਂ ਆੜ੍ਹਤੀਆਂ ਨੂੰ ਸੱਦ ਕੇ ਟਰਾਲੀ ਲਾ ਲੈਂਦੇ, ਕੋਈ ਰੌਲਾ ਨਹੀਂ ਸੀਗਾ ਪਹਿਲਾਂ।
ਚੌਧਰੀ ਵੀ
ਹਾਂ, ਚੌਧਰੀ ਦੋਨੇ ਹੀ ਹੈ ਨਹੀਂ ਸੀ। ਚੌਧਰੀ ਇਹਨਾਂ ਦਾ ਸੀਗਾ, ਇਹਨਾਂ ਦਾ ਚੌਧਰੀ ਇਹਨਾਂ ਦਾ ਚੌਧਰੀ ਕਿਹੜਾ ਵਾ?
ਕੰਮ ਕਰਨ
ਇਹਨਾਂ ਦਾ ਮੁਜ਼ੱਫਰ ਚੌਧਰੀ ਦਾ ਨਾਂ।
ਉਹ ਸੀਗਾ ਇੱਥੇ ਉਸ
ਉਹ ਨਾਲ ਹੀ ਗਿਆ ਗੱਡੀ ਤੇ।
ਸਿਲੋ ਆ ਗਿਆ।
ਚੌਧਰੀ ਸੀਗਾ ਜੀ।
ਉਸ ਟਾਈਮ ਸੀਗਾ, ਸਾਡਾ ਚੌਧਰੀ ਹੈ ਨਹੀਂ।
ਇਹਨਾਂ ਦਾ ਚੌਧਰੀ ਹੈ ਨਹੀਂ ਸੀ ਇੱਥੇ, ਮੌਜੂਦ ਹੈ ਨਹੀਂ ਸੀਗਾ।
ਜਦੋਂ ਮੰਨ ਲਓ ਲੇਬਰ ਵਾਲੇ ਆਪ ਚੌਧਰੀ ਆ, ਜਦੋਂ ਅਸੀਂ ਦੇਖਿਆ ਅਸੀਂ ਆ ਕੇ
ਲੇਬਰ ਵਾਲੇ ਹੀ ਸੀਗੇ ਤਕਰੀਬਨ। ਝਗੜੇ ਆ ਲੇਬਰ ਵਾਲੇ। ਹਾਂਜੀ ਹਾਂਜੀ ਹਾਂਜੀ। ਕੋਈ ਐਡਾ ਮੁੱਦਾ ਨਹੀਂ ਹੈਗਾ ਜੇ ਆਪਾਂ ਕਹੀਏ।
ਕੀ ਬਾਹਰ ਕਾਹਦੇ ਨਾਲ ਹੋਇਆ ਜੀ ਇਹ?
ਹਾਂਜੀ।
ਬਾਹਰ ਕਾਹਦੇ ਨਾਲ ਹੋਇਆ ਵਾ?
ਬਾਹਰ ਇਹਨਾਂ ਕੋਲ ਸੋਟੀਆਂ ਸੀ, ਕਿਰਪਾਨਾਂ ਸੀਗੀਆਂ, ਉਹਨਾਂ ਨਾਲ ਬਾਹਰ ਹੋਇਆ ਜੀ।
ਅੱਛਾ ਜੀ, ਜਿਹੜੇ ਪੰਜਾਬੀ ਬੰਦੇ ਸੀ ਆਪਣੇ ਕੋਲ, ਉਹਨਾਂ ਨੇ ਕਿਰਪਾਨਾਂ ਚਲਾਈਆਂ ਤੇ ਇਹਨਾਂ ਕੋਲ ਸੋਟੀਆਂ ਸੀ।
ਇਹਨਾਂ ਕੋਲ ਸੋਟੀਆਂ ਸੀਗੇ, ਝਾੜੂ ਸੀਗੇ, ਇਹਨਾਂ ਦੇ ਮਾਰਨ ਨੂੰ ਪੀਪੇ ਕੋਲੇ ਸੀਗੇ ਸਾਰਿਆਂ ਦੇ।
ਅੱਛਾ ਜੀ, ਪੂਰੀ ਲੜਾਈ ਹੋਈ ਹੈ?
ਪੂਰੀ ਲੜਾਈ ਹੋਈ ਹੈ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਪ੍ਰਸ਼ਾਸਨ ਨੂੰ ਕੋਈ ਇਹਦੀ ਖਬਰ ਦਿੱਤੀ ਹੈ, ਇਤਲਾਹ ਦਿੱਤੀ ਹੈ?
ਪ੍ਰਸ਼ਾਸਨ ਨੂੰ ਸਾਡੇ ਪ੍ਰਧਾਨ ਜੀ ਨੇ ਫੋਨ ਕਰਦਾ, ਪ੍ਰਸ਼ਾਸਨ ਆ ਗਿਆ ਜੀ, ਆ ਦੇਖੋ।
ਜੀ ਜੀ।
ਹਾਂਜੀ ਹਾਂਜੀ, ਪ੍ਰਸ਼ਾਸਨ ਆ ਗਿਆ ਵਾ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਖਾਸ ਗੱਲ ਨਹੀਂ, ਐਵੇਂ ਮਾਮੂਲੀ ਗੱਲ ਪਿੱਛੇ ਇਹ ਝਗੜਾ ਵੱਧ ਗਿਆ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।